भारत माता की जय। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਜ ਪੂਰੇ ਦੇਸ਼ 'ਚ ਬਹੁਤ ਰੋਸ਼ ਆ, ਜਿਹੜਾ ਆਤੰਕਵਾਦ ਹਮਲਾ ਜੰਮੂ ਕਸ਼ਮੀਰ ਪੁਲਵਾਮਾ 'ਚ ਹੋਇਆ, ਉਹਨੂੰ ਲੈ ਕੇ ਪੂਰੇ ਦੇਸ਼ 'ਚ ਜਿੱਥੇ ਰੋਸ਼ ਕੀਤਾ ਜਾ ਰਿਹਾ, ਉੱਥੇ ਆਦਮਪੁਰ ਦੀ ਵੀ ਸਮੁੱਚੀ ਜਨਤਾ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਸਾਡੇ ਮੰਡਲ ਦੇ ਵੀ ਕਾਰਜਕਰਤਾ ਸ਼ਾਮਲ ਹੋਏ, ਅੱਜ ਇਹੀ ਮੰਗ ਕਰਦੇ ਪਏ ਆ ਕਿ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਉਹਦੇ ਪਿੱਛੇ ਪਾਕਿਸਤਾਨ ਦੇ ਹੱਥ ਆ, ਉਹਨਾਂ ਤੇ ਵੀ ਉਹਨਾਂ ਨੂੰ ਸਬਕ ਸਿਖਾਇਆ ਜਾਵੇ, ਤਾਂ ਜੋ ਇੱਕ ਵਾਰੀ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ ਜਾਵੇ ਕਿ ਉਹ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਕਰਨ। ਜਿਸ ਤਰ੍ਹਾਂ ਸਾਡੇ ਉੱਥੇ ਦੇ ਨਿਰਦੋਸ਼ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਬਹੁਤ ਜ਼ਿਆਦਾ ਪੂਰੇ ਭਾਰਤ 'ਚ ਲੋਕਾਂ 'ਚ ਗੁੱਸਾ ਆ। ਉਹ ਗੁੱਸੇ ਨੂੰ ਦੇਖਦੇ ਹੋਏ ਆਦਮਪੁਰ ਵਿੱਚ ਵੀ ਅੱਜ ਕੈਂਡਲ ਮਾਰਚ, ਰੋਸ ਮਾਰਚ ਕੱਢਿਆ ਗਿਆ। ਕੈਂਡਲ ਮਾਰਚ ਦੇ ਰਾਹੀਂ ਇਹਦੇ ਵਿੱਚ ਸਾਡੀ ਪੂਰੀ ਟੀਮ, ਸਾਰੇ ਜਿੰਨੇ ਵੀ ਸਾਥੀ ਖੜੇ ਆ, ਸਾਰਿਆਂ ਨੇ ਹਿੱਸਾ ਲਿਆ ਤੇ ਇਹੀ ਮੰਗ ਕਰਦੇ ਪਏ ਪੂਰੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਆਮ ਜਨਤਾ, ਆਮ ਲੋਕ ਕਿ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਮੋਦੀ ਸਰਕਾਰ ਤੋਂ ਇਹੀ ਮੰਗ ਆ ਕਿ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਵੀ ਪਾਕਿਸਤਾਨ ਨੂੰ ਬਹੁਤ ਵਾਰੀ ਉਹਨਾਂ ਨੇ ਅੱਗੇ ਜਿੰਨਾ ਵੀ ਦੋਸ਼ੀਆਂ ਨੇ ਕੋਈ ਹਮਲਾ ਕੀਤਾ, ਉਹ ਉੱਥੇ ਜਾ ਕੇ ਅਟੈਕ ਕੀਤਾ। ਹੁਣ ਵੀ ਲੋਕ ਇਹੀ ਮੰਗ ਕਰਦੇ ਪਏ ਕਿ ਸਖਤ ਕਦਮ ਚੁੱਕ ਕੇ, ਸਾਨੂੰ ਪੂਰੀ ਆਸ ਆ ਸਾਡੇ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਜੀ, ਦੇਸ਼ ਦੇ ਡਿਫੈਂਸ ਮਿਨਿਸਟਰ ਰਾਜਨਾਥ ਜੀ, ਸਾਰਿਆਂ ਨੇ ਬਿਆਨ ਵੀ ਆਏ ਆ ਵੀ ਜਲਦੀ ਹੀ ਕੋਈ ਸਖਤ ਐਕਸ਼ਨ ਲਿਆ ਜਾਊਗਾ। ਅਸੀਂ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ, ਤਾਂ ਜੋ ਲੋਕਾਂ ਦੇ ਜਿਹੜੇ ਹਿਰ- ਹਿਰਦੇ ਵਲੂੰਧਰੇ ਗਏ ਆ, ਉਹਨਾਂ ਨੂੰ ਸ਼ਾਂਤੀ ਮਿਲੇ। ਤੇ ਅੱਜ ਅਸੀਂ ਸਾਰਿਆਂ ਨੇ ਇਹੀ ਰੋਸ ਮਾਰਚ ਕੱਢ ਕੇ ਆਪਣੇ ਵੱਲੋਂ ਮੰਗ ਕੀਤੀ ਹੈ। ਭਾਰਤ ਮਾਤਾ ਕੀ ਜੈ।
ਥੋੜੀ ਬਹੁਤੀ ਕੱਟ ਲੈਂਦੇ ਇੱਕ ਮਿੰਟ। ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਵਿੱਚ ਬੇਦੋਸ਼ੇ ਅਤੇ ਨਿਹੱਥੇ ਸੈਲਾਨੀਆਂ ਉੱਤੇ ਅੱਤਵਾਦੀ ਹਮਲਾ ਬਹੁਤ ਹੀ ਮੰਦਭਾਗਾ ਤੇ ਕਾਇਰਾਨਾ ਵਾਰ ਹੈ। ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਨੀ ਹੀ ਥੋੜ੍ਹੀ ਹੈ। ਇਹ ਘਟਨਾ ਅੱਤਵਾਦੀਆਂ ਦੀ ਮਾੜੀ ਮਾਨਸਿਕਤਾ ਨੂੰ ਦਰਸਾਉਂਦੀ ਹੈ, ਜਿਸ ਨੂੰ ਕਦੇ ਵੀ ਭਾਰਤ ਵਾਸੀ ਬਰਦਾਸ਼ਤ ਨਹੀਂ ਕਰ ਸਕਦੇ। ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀਆਂ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ।
भारत माता की जय।
भारत माता की
भारत माता की जय। आतंकवाद ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਪਾਕਿਸਤਾਨ ਆਤੰਕਵਾਦ ਆਤੰਕਵਾਦ।
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
भारत माता की जय। आतंकवाद मुर्दाबाद, आतंकवाद मुर्दाबाद, पाकिस्तान मुर्दाबाद, पाकिस्तान मुर्दाबाद, पाकिस्तान मुर्दाबाद, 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 मुर्दाबाद,
ਪਾਕਿਸਤਾਨ ਪਾਕਿਸਤਾਨ ਆਤੰਕਵਾਦ ਆਤੰਕਵਾਦ।
ਭਾਰਤ ਮਾਤਾ ਕੀ।